ਧੰਨਵਾਦ। ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਅਵੇਸਲੇ ਨਹੀਂ ਹੋਣਾ ਹੈਗਾ। ਇਹ ਨਾ ਸੋਚਿਓ ਵੀ ਪਤਾ ਨਹੀਂ ਮੋਰਚਾ ਫਤਿਹ ਹੋ ਗਿਆ ਜਾਂ ਪ੍ਰਧਾਨ ਜੀ ਮਰਨ ਵਰਤ ਤੋਂ ਉੱਠ ਗਏ। ਹਲੇ ਸਿਰਫ ਇਹ ਜਿਹੜੇ ਇੱਕ ਸੌ ਇੱਕੀ ਕਿਸਾਨ ਮਰਨ ਵਰਤ ਤੇ ਬੈਠੇ ਤੇ ਬਾਈਵਾਂ ਬਾਪੂ ਡੱਲੇਵਾਲ ਬੈਠਾ ਸੀ, ਉਹਨਾਂ ਦੇ ਯਤਨਾਂ ਸਦਕਾ ਹਲੇ ਇੱਕ ਆਪਾਂ ਗੱਲਬਾਤ ਸ਼ੁਰੂ ਹੋਈ ਹੈ ਕੇਂਦਰ ਸਰਕਾਰ ਨਾਲ। ਇੰਨਾ ਕੁ ਦਬਾਅ ਪਿਆ ਹਲੇ ਕੇਂਦਰ ਸਰਕਾਰ ਤੇ। ਹਲੇ ਆਪਾਂ ਪੌੜੀ ਦੇ ਪਹਿਲੇ ਟੰਬੇ ਤੇ ਚੜ੍ਹੇ ਆ, ਹਲੇ ਸਾਰੀ ਪੌੜੀ ਆਪਣੀ ਚੜ੍ਹਨ ਵਾਲੀ ਰਹਿੰਦੀ ਆ। ਮਤਲਬ ਕਿ ਕੋਈ ਐਡੀ ਖੁਸ਼ੀ ਵਾਲੀ ਗੱਲ ਨਹੀਂ ਹੈਗੀ ਵੀ ਆਪਾਂ ਕੋਈ ਮੋਦੀ ਝੁਕਾ ਲਿਆ ਜਾਂ ਮੋਦੀ ਮਨਾ ਲਿਆ ਜਾਂ ਮੋਦੀ ਆਪਾਂ ਦਬਾ ਲਿਆ। ਹਲੇ ਸਿਰਫ ਜਿਹੜਾ ਡੈੱਡਲੌਕ ਲੱਗਿਆ ਹੋਇਆ ਸੀ, ਸਾਲ ਭਰ ਤੋਂ ਕੇਂਦਰ ਸਰਕਾਰ ਗੱਲਬਾਤ ਤੋਂ ਮੁਨਕਰ ਹੋਈ ਹੋਈ ਸੀ, ਜਿਹੜੀ ਨਾ ਕੋਈ ਬਿਆਨ ਦੇ ਰਹੀ ਸੀ, ਨਾ ਕੋਈ ਆਪਣੀ ਅਣਗੌਲਿਆ ਕਰ ਰਹੀ ਸੀ ਵੀ ਕੋਈ ਪਤਾ ਨਹੀਂ ਕਿਸਾਨ ਬੈਠੇ ਆ ਜਾਂ ਨਾ ਬੈਠੇ ਆ। ਉਹ ਤੁਹਾਡੇ ਸਾਰਿਆਂ ਨੇ ਜਿਹੜੇ ਤੁਸੀਂ ਆ ਕੇ ਉਰੇ ਲੰਗਰ ਲਾਏ, ਲੱਖਾਂ ਦੀ ਤਾਦਾਦ ਦੇ ਵਿੱਚ ਤੁਸੀਂ ਇਕੱਠ ਕੀਤਾ, ਟਰਾਲੀਆਂ ਲੈ ਕੇ ਆਏ, ਘਰਾਂ ਚੋਂ ਬਾਹਰ ਨਿਕਲੇ, ਬਾਲਣ ਲੈ ਕੇ ਆਏ, ਇੱਥੇ ਕਿਸਾਨ ਮਰਨ ਵਰਤ ਤੇ ਬੈਠੇ। ਤੁਹਾਡੇ ਇਸ ਪ੍ਰੈਸ਼ਰ ਨੇ ਸਿਰਫ ਇੱਕ ਇੰਨਾ ਕੁ ਦਬਾਅ ਪਾਇਆ ਮੋਦੀ ਸਰਕਾਰ ਤੇ ਵੀ ਉਹ ਗੱਲਬਾਤ ਰਾ- ਨੂੰ ਰਾਜੀ ਹੋ ਗਈ, ਜਿਹਦੇ ਵਿੱਚੋਂ ਨਿਕਲ ਕੇ ਇਹ ਆਇਆ ਵੀ ਆਪਣੀ ਚੌਦਾਂ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣੀ ਆ। ਗੱਲਬਾਤ ਆਪਣੀ ਰਾਹ ਖੁੱਲ੍ਹ ਗਿਆ, ਗੱਲਬਾਤ ਚੱਲ ਪਈ। ਜਿਸ ਤਰ੍ਹਾਂ ਤੁਸੀਂ ਇੰਨਾ ਦਬਾਅ ਪਾ ਕੇ ਗੱਲਬਾਤ ਤੇ ਸਰਕਾਰ ਲਿਆਂਦੀ ਆ, ਜੇ ਇਸ ਤਰ੍ਹਾਂ ਇਕੱਠ ਇੱਥੇ ਰੱਖੋਗੇ, ਤੁਹਾਡੀ ਰੌਣਕ, ਤੁਹਾਡੀਆਂ ਟਰੈਕਟਰ ਟਰਾਲੀਆਂ, ਤੁਹਾਡਾ ਇੱਥੇ ਆਉਣਾ ਜਾਣਾ, ਲੰਗਰ, ਦੁੱਧ ਪਾਣੀ, ਇਸੇ ਤਰ੍ਹਾਂ ਮੀਡੀਆ ਰਾਹੀਂ ਉਹਨਾਂ ਦੀ ਜੋ ਇੰਟੈਲੀਜੈਂਸ ਆ ਉਹਦੇ ਰਾਹੀਂ ਜਾਂਦਾ ਰਹੂਗਾ, ਤਾਂ ਹੀ ਆਪਾਂ ਜਿੱਤ ਵੱਲ ਵਧਾਂਗੇ, ਤਾਂ ਹੀ ਆਪਾਂ ਜਿੱਤਾਂਗੇ। ਜੇ ਤੁਸੀਂ ਸੋਚਿਆ ਵੀ ਪਤਾ ਨਹੀਂ ਜਿਹੜੇ ਇੱਕ ਸੌ ਇੱਕੀ ਕਿਸਾਨ ਬੈਠੇ ਤੇ ਉਹਨਾਂ ਨੇ ਮਰਨ ਵਰਤ ਖੋਲ੍ਹਤਾ ਜਾਂ ਬਾਪੂ ਜੀ ਨੇ ਐਮਰਜੈਂਸੀ ਜਿਹੜੀ ਟ੍ਰੀਟਮੈਂਟ ਆ, ਮੈਡੀਕਲ ਸਹੂਲਤ ਲੈਣੀ ਸ਼ੁਰੂ ਕਰਤੀ, ਵੀ ਪਤਾ ਨਹੀਂ ਮੋਰਚਾ ਫਤਿਹ ਹੋ ਗਿਆ, ਹਲੇ ਭਰਾਵੋ ਕੁਛ ਨਹੀਂ ਹੋਇਆ। ਹਲੇ ਤਾਂ ਆਪਾਂ ਪੌੜੀ ਦੇ ਪਹਿਲੇ ਟੰਬੇ ਚੜ੍ਹੇ ਆ, ਸਾਰੀ ਪੌੜੀ ਚੜ੍ਹਨੀ ਬਾਕੀ ਆ। ਸੋ ਤਾਂ ਚੜ੍ਹਾਂਗੇ ਜੇ ਤੁਸੀਂ ਇਸ ਤਰ੍ਹਾਂ ਸਾਥ ਦਿੰਦੇ ਰਹੇ। ਸੋ ਬਾਹਲੀ ਕੋਈ ਵੱਡੀ ਆਏ ਆਪਾਂ ਜਿੱਤ ਵੱਲ ਨਹੀਂ ਵਧੇ, ਕੋਈ ਜਿੱਤ ਵਾਲੀ ਇਹ ਗੱਲ ਨਹੀਂ ਹੈਗੀ। ਕੋਈ ਆਪਾਂ ਜੇ ਕਹੀਏ ਵੀ ਆਪਾਂ ਜਿੱਤ ਗਏ ਜਾਂ ਆਪਾਂ ਮੋਦੀ ਤੋਂ ਦੀ ਉਹ ਆਪਾਂ ਬਾਹਲੇ ਕਹਿ ਦਿੰਦੇ ਆ ਵੀ ਧੌਣ ਤੋਂ ਫੜ ਕੇ ਜੇ ਆਪਾਂ ਕੋਡਾ ਕਰ ਲਿਆ ਜਾਂ ਦਬਾ ਲਿਆ ਉਹਨੂੰ, ਆਪਾਂ ਜੀ ਸਿੱਟ ਲਿਆ ਥੱਲੇ, ਉਹ ਹਲੇ ਹੌਲੀ ਹੌਲੀ ਕਰਾਂਗੇ ਜੇ ਤੁਹਾਡਾ ਇਸ ਤਰ੍ਹਾਂ ਸਾਥ ਰਿਹਾ। ਸੋ ਅਵੇਸਲੇ ਨਹੀਂ ਹੋਣਾ। ਪਿੰਡਾਂ 'ਚ ਪ੍ਰਚਾਰ ਤੁਹਾਡਾ, ਬਲਾਕਾਂ ਦੇ ਵਿੱਚ ਘਰ ਘਰ ਪ੍ਰਚਾਰ, ਚੁੱਲ੍ਹਿਆਂ ਤੱਕ ਇੱਥੇ ਤੁਹਾਡਾ ਆਉਣਾ ਜਾਣਾ ਇਸ ਤਰ੍ਹਾਂ ਹੀ ਲੱਗਿਆ ਰਹਿਣਾ ਚਾਹੀਦਾ। ਸੋ ਸਾਰਿਆਂ ਦਾ ਧੰਨਵਾਦ ਜਿਹੜੇ ਤੁਸੀਂ ਇੱਥੇ ਹੌਸਲਾ ਦੇਣ ਆਏ ਹੋ ਸਾਡੇ ਨਿਮਾਣਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।